ਮੈਨੂੰ ਕਈ ਵਾਰੀ ਮੈਨੂੰ ਲੀਚੀਆਂ ਲੀਚੀ ਕਿੰਗ ਲੀਚੀ ਕਿੰਗ ਵੀ ਕਹਿ ਦਿੰਦੇ ਨੇ। ਮੈਨੂੰ ਆ ਪਿਛਲੇ ਦਸੰਬਰ ਦੇ ਵਿੱਚ ਮਿਲੇਨੀਅਰ ਅਵਾਰਡ ਆਫ ਫਾਰਮਰ ਮਿਲਿਆ ਗਵਰਨਮੈਂਟ ਤੋਂ, ਕ੍ਰਿਸ਼ੀ ਜਾਗਰਣ ਵੱਲੋਂ। ਇਹ ਸਭ ਕੁਝ ਸਾਨੂੰ ਬਜ਼ੁਰਗਾਂ ਤੋਂ ਮਿਲਿਆ, ਬੜਾ ਉੱਥੋਂ ਉਜੜ ਕੇ ਆਏ, ਲੇਕਿਨ ਫਿਰ ਵੀ ਪਰਮਾਤਮਾ ਨੇ ਕਿਰਪਾ ਕੀਤੀ। ਸਭ ਤੋਂ ਛੋਟਾ ਜਿਹੜਾ ਸਾਡਾ ਪੋਤਰਾ ਦਿਲਾਵਰ ਸਿੰਘ ਚੀਮਾ, ਉਹ ਪੰਜਵੀਂ 'ਚ, ਉਹ ਸ਼ਾਮ ਨੂੰ ਰੋਜ਼ ਆ ਕੇ ਆਉਂਦਾ, ਜਦੋਂ ਘਰ ਆਉਂਦੇ ਨਾ, ਦਿਲਾਵਰ ਕੀ ਹਾਲ ਹੈ? ਉਹ ਕਹਿੰਦਾ ਜੀ ਹਨੇਰੀ ਆਈ ਸੀ, ਮੇਰਾ ਬੂਟਾ ਖਰਾਬ ਹੋ ਗਿਆ। ਤੁਸੀਂ ਦੇਖ ਲਓ, ਸਾਨੂੰ ਇਹ ਸਭ ਕੁਝ ਵਿਰਸੇ 'ਚ ਮਿਲਿਆ। ਇਹ ਵੀ ਗੱਲਾਂ ਕਰ, ਬੂਟੇ ਵੀ ਗੱਲਾਂ ਕਰਦੇ ਨੇ, ਬੂਟੇ ਵੀ ਗੱਲਾਂ ਕਰਦੇ ਨੇ। ਇਹ ਪਰਮਾਤਮਾ ਦੀ ਦੇਣ ਹੈ, ਸਾਰਿਆਂ ਨੂੰ ਨਹੀਂ ਮਿਲਦਾ ਕੰਮ ਇਹ।
ਪਾਕਿਸਤਾਨ ਦੇ ਸਰਦਾਰ ਸਾਹਿਬ ਜੀ ਦੇ ਬਾਗਾਂ ਤੋਂ ਮਸ਼ਹੂਰ ਫੁੱਲਾ ਸਿੰਘ ਦੀ ਪੰਜਵੀਂ ਪੀੜ੍ਹੀ ਅੱਜ ਵੀ ਇਸ ਵਿਰਾਸਤ ਨੂੰ ਸਾਂਭੀ ਬੈਠੀ ਹੈ। ਉਹਨਾਂ ਦੀ ਪੀੜ੍ਹੀ ਨੇ ਦੇਸ਼ ਦੀ ਵੰਡ ਤੋਂ ਬਾਅਦ ਭਾਰਤ ਦੇ ਹਿੱਸੇ ਵਿੱਚ ਮੁੜ ਤੋਂ ਬਾਗ ਲਗਾਏ ਅਤੇ ਅੱਜ ਉਸ ਤੋਂ ਇੱਕ ਚੰਗੀ ਆਮਦਨ ਵੀ ਕਮਾ ਰਿਹਾ। ਮੇਰੇ ਨਾਲ ਇਸ ਵਕਤ ਉਹਨਾਂ ਦੀ ਹੀ ਪੀੜ੍ਹੀ ਦੇ ਕੁਝ ਸਦੱਸ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਨਾਬ, ਤੁਹਾਡੇ ਬਜ਼ੁਰਗ ਪਾਕਿਸਤਾਨ ਦੇ ਵਿੱਚ ਸਰਦਾਰ ਸਾਹਿਬ ਵਜੋਂ ਜਾਣੇ ਜਾਂਦੇ ਸੀ, ਅੱਜ ਉਹਨਾਂ ਦੀ ਪੰਜਵੀਂ ਪੀੜ੍ਹੀ ਬਾਗ ਸਾਂਭਦੀ। ਥੋੜਾ ਜਿਹਾ ਇਸ ਬਾਰੇ ਦੱਸੋ, ਕਿਹੜਾ ਦੌਰ ਸੀ ਉਸ ਟਾਈਮ, ਫਿਰ ਆਜ਼ਾਦੀ ਤੋਂ ਬਾਅਦ ਕੀ ਹੋਇਆ ਸਾਰਾ?
ਪਹਿਲਾਂ ਤਾਂ ਸਭ ਤੋਂ ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਬਾਗ 'ਚ ਆਏ। ਤੇ ਮੈਂ ਆਪਣੇ ਪਰਿਵਾਰ ਦੇ ਪਿਛੋਕੜ ਦੱਸ ਦੇਣਾ ਕਿ ਮੇਰੇ ਦਾਦਾ ਜੀ ਦਾ ਨਾਂ ਸੀ ਸਰਦਾਰ ਸਾਹਿਬ ਸਰਦਾਰ ਫੂਲਾ ਸਿੰਘ ਚੀਮਾ। ਅਸੀਂ ਤੇ ਇੱਥੇ ਆ ਕੇ ਜੰਮੇ ਪਲੇ ਹਾਂ, ਲੇਕਿਨ ਉਹਨਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਸਾਡਾ ਪਿੰਡ ਦਾ ਸਿਆਲਕੋਟ, ਜ਼ਿਲ੍ਹਾ ਸਿਆਲਕੋਟ, ਤਹਿਸੀਲ ਡਸਕਾ, ਪਿੰਡ ਸੇਜੋਕੇ ਸੀ। ਤੇ ਉਹਦੇ ਵਿੱਚ ਸਾਡੇ ਜਿਹੜੇ ਸੀ ਅੰਬਾਂ ਦੇ ਬਾਗ ਸੀ, ਮਾਲਟਿਆਂ ਸੰਤਰਿਆਂ ਦੇ ਬਾਗ ਸੀ। ਤੇ ਜਦੋਂ ਛੋਟੇ ਛੋਟੇ ਸਾਨੂੰ ਦਾਦਾ ਜੀ ਨੇ ਇਸ ਪੈਲੀ ਵੱਲ ਲੈ ਕੇ ਆਉਣਾ, ਦੱਸਣਾ ਸਾਡੇ ਬਾਗ ਹੁੰਦੇ ਸੀ। ਤੇ ਉਹਨਾਂ ਦੱਸਣਾ ਵੀ ਫਲਾਣੇ ਬਾਗ ਦਾ ਨਾਂ, ਜਿਸ ਤਰ੍ਹਾਂ ਇੱਥੇ ਹੁਣ ਬੰਬੀਆਂ ਦੇ ਬ- ਨਾਂ ਰੱਖੇ ਨੇ, ਉੱਥੇ ਰੱਖਿਆ ਦੇ ਅੰਬਾਂ ਵਾਲੇ, ਅੰਬਾਂ ਵਾਲਾ ਖੂਹ, ਫਲਾਣਾ ਖੂਹ। ਤੇ ਸਾਡੇ ਦਿਮਾਗ 'ਚ ਹੀ ਆਉਣਾ ਯਾਰ ਅਸੀਂ ਵੀ ਕਿਸੇ ਵੇਲੇ ਕਰਾਂਗੇ। ਹੁਣ ਜਿੱਥੇ ਤੁਸੀਂ ਖੜੇ ਹੋ ਇੱਥੇ ਨਾਲ ਬੰਬੀ, ਅਸੀਂ ਇਹਨੂੰ ਲੀਚੀ ਵਾਲੀ ਲੀਚੀ ਵਾਲੀ ਬੰਬੀ ਆਖਦੇ ਹਾਂ। ਇਹ ਸਭ ਕੁਝ ਸਾਨੂੰ ਬਜ਼ੁਰਗਾਂ ਤੋਂ ਮਿਲਿਆ, ਬੜਾ ਉੱਥੋਂ ਉਜੜ ਕੇ ਆਏ, ਲੇਕਿਨ ਫਿਰ ਵੀ ਪਰਮਾਤਮਾ ਨੇ ਕਿਰਪਾ ਕੀਤੀ। ਮੇਰੇ ਫਾਦਰ ਪੁਲਿਸ ਅਫਸਰ ਰਿਟਾਇਰਡ ਹੋਏ, ਮੇਰੇ ਚਾਚਾ ਜੀ ਆਈ ਏ ਐਸ ਅਫਸਰ ਰਿਟਾਇਰਡ ਹੋਏ। ਅਸੀਂ ਤਿੰਨ ਭਰਾ ਤੇ ਇੱਕ ਭੈਣ ਆ, ਤੇ ਮੇਰੇ ਚਾਚਾ ਜੀ ਦੇ ਤਿੰਨ ਬੇਟੇ ਨੇ। ਮੈਂ ਇੱਥੇ ਇਕੱਲਾ ਰਹਿ ਰਿਹਾ ਤੇ ਮੇਰਾ ਬ੍ਰਦਰ ਜਿਹੜਾ ਉਹ ਕੈਨੇਡਾ 'ਚ ਡਾਕਟਰ ਗੁਲਜ਼ਾਰ ਚੀਮਾ, ਪਹਿਲਾਂ ਇੰਡੀਅਨ ਐਮ ਐਲ ਏ ਬਣਿਆ, ਵਜ਼ੀਰ ਵੀ ਬਣਿਆ, ਉਹਨੇ ਵੀ ਉੱਥੇ ਬਾਗ ਲਾਏ ਨੇ। ਇਸ ਤਰ੍ਹਾਂ ਹੀ ਸਾਰੇ ਅਸੀਂ ਆ, ਮੇਰਾ ਛੋਟਾ ਭਰਾ ਵੀ ਉੱਥੇ। ਹੁਣ ਮੇਰਾ ਇੱਥੇ ਬਾਗ ਸਾਰਾ ਮੈਂ ਲੁੱਕ ਆਫਟਰ ਕਰਨਾ, ਮੇਰਾ ਬੇਟਾ ਕਰਨਪਾਲ ਸਿੰਘ ਚੀਮਾ ਐਡਵੋਕੇਟ ਹੈ, ਉਹ ਵੀ ਨਾਲ ਸਾਰੀ ਦੇਖ ਰੇਖ ਕਰਦਾ। ਤੇ ਅਗਲਾ ਸਭ ਤੋਂ ਛੋਟਾ ਜਿਹੜਾ ਸਾਡਾ ਪੋਤਰਾ ਦਿਲਾਵਰ ਸਿੰਘ ਚੀਮਾ, ਉਹ ਪੰਜਵੀਂ 'ਚ, ਉਹ ਸ਼ਾਮ ਨੂੰ ਰੋਜ਼ ਆ ਕੇ ਆਉਂਦਾ, ਜਦੋਂ ਘਰ ਆਉਂਦੇ ਨਾ, ਦਿਲਾਵਰ ਕੀ ਹਾਲ ਹੈ? ਉਹ ਕਹਿੰਦਾ ਜੀ ਹਨੇਰੀ ਆਈ ਸੀ, ਮੇਰਾ ਬੂਟਾ ਖਰਾਬ ਹੋ ਗਿਆ। ਤੁਸੀਂ ਦੇਖ ਲਓ, ਸਾਨੂੰ ਇਹ ਸਭ ਕੁਝ ਵਿਰਸੇ 'ਚ ਮਿਲਿਆ।
ਤੇ ਇਹ ਇਸ ਕਰਕੇ ਸਾਨੂੰ ਸਾਡੇ ਮੈਂ ਵੀ ਮੈਂ ਪਿੰਡ ਦਾ ਲੰਬੜਦਾਰ ਵੀ ਹਾਂ ਤੇ ਮੈਂ ਸੈਕਟਰੀ ਮਾਰਕੀਟ ਕਮੇਟੀ ਤੁਹਾਡੇ ਪਠਾਨਕੋਟ ਜ਼ਿਲ੍ਹੇ ਤੋਂ ਰਿਟਾਇਰ ਹੋਇਆ ਤੇ ਮੈਨੂੰ ਇਹਦੇ ਬਾਰੇ, ਮਾਰਕੀਟਿੰਗ ਬਾਰੇ ਸਭ ਪਤਾ। ਸ਼ੁਰੂ ਤੋਂ ਹੀ ਕਿ ਸਾਡੇ ਦਿਮਾਗ 'ਚ ਵੀ ਬੂਟੇ ਜ਼ਰੂਰ, ਬਾਗ ਜ਼ਰੂਰ ਲਾਉਣਾ ਚਾਹੀਦਾ। ਸਾਡਾ ਪਰਿਵਾਰ ਉਹ ਵਾਤਾਵਰਨ ਪ੍ਰੇਮੀ।
ਬਿਲਕੁਲ, ਇੱਕ ਧਾਰਨਾ ਬਣੀ ਹੁੰਦੀ ਹੈ ਕਿ ਬੱਚੇ ਨੂੰ ਪੜ੍ਹਾ ਲਿਖਾ ਦਈਏ। ਅਸੀਂ ਕਈ ਵਾਰ ਵੀ ਦੇਖਦੇ ਹਾਂ ਵੀ ਲੋਕ ਕਹਿੰਦੇ ਵੀ ਕਿੱਥੇ ਬਾਗਬਾਨੀ ਵਿੱਚ ਕੀ ਰੱਖਿਆ ਜਾਂ ਖੇਤੀਬਾੜੀ 'ਚ ਕੀ ਰੱਖਿਆ। ਤੁਹਾਡੇ ਪਰਿਵਾਰ ਬਾਰੇ ਜਾਣਿਆ, ਸਭ ਪੜ੍ਹੇ ਲਿਖੇ ਹੈ, ਫਿਰ ਇੱਕ ਪ੍ਰੇਮ ਕਿ ਉਹ ਪਿਛੋਕੜ ਤੋਂ ਚੱਲਦਾ ਆ ਰਿਹਾ ਜਿਹੜਾ ਉਸੇ ਤਰ੍ਹਾਂ।
ਇਹ ਸਭ ਪਿਛੋਕੜ ਤੋਂ, ਕਿਉਂਕਿ ਅਸੀਂ ਜਦੋਂ ਦਾਦਾ ਜੀ ਨੇ ਸ਼ਾਮ ਨੂੰ ਲੈ ਕੇ ਆਉਣਾ ਨਾ, ਉਹ ਤੇ ਗੱਲ ਸੁਣਾਉਣੀ, ਸਾਨੂੰ ਤਿੰਨਾਂ ਭਰਾਵਾਂ ਨੂੰ ਲਿਆਉਣਾ, ਨਾਲ ਦੱਸਣਾ ਵੀ ਸਾਡੇ ਬਾਗ ਹੁੰਦੇ, ਇਹ ਸਾਡੇ ਕੋਲ ਨਾ ਇੱਥੇ ਆ ਕੇ ਤੇ ਉਹ ਪੋਲੀ ਪਟਾਣੀ ਤੇ ਹੋਰ ਜੜੀ ਬੂਟੀਆਂ ਪਟਾਣੀਆਂ, ਤੇ ਉਹ ਫਿਰ ਸਾਨੂੰ ਦੋ ਦੋ ਪੰਜ ਪੰਜ ਪੈਸੇ ਪੈਸੇ ਦੇ ਕੇ ਲਾਲਚ ਦੇ ਦੇਣਾ। ਅਸੀਂ ਆਪਣੇ ਦਾਦਾ ਦਾਦੀ, ਆਪਣੇ ਫਾਦਰ, ਆਪਣੇ ਚਾਚਾ ਜੀ, ਆਪਣੇ ਬਾਕੀ ਘਰ ਤੋਂ ਬਹੁਤ ਸਿੱਖਿਆ। ਉਹੀ ਕੁਛ ਸਾਡੇ ਹੁਣ ਅੱਗੋਂ ਪਰਿਵਾਰ 'ਚ ਆ ਗਿਆ। ਮੇਰਾ ਬ੍ਰਦਰ ਅੱਗੇ ਦੱਸਿਆ ਕਿ ਐਡਵੋਕੇਟ ਹੈ, ਉਹ ਆਪਣੇ ਨਾਲ ਦੇ ਨਾਲ ਹੀ ਬਾਗ ਵੱਲ ਵੀ ਧਿਆਨ ਧਿਆਨ ਦੇਣ ਡਿਆ। ਅਸੀਂ ਹੁਣੇ ਆਪਣੇ ਛੋਟੇ ਦਿਲਾਵਰ ਸਿੰਘ ਨੇ ਆਪਣੇ ਪੋਤੇ ਦੇ ਦਿਮਾਗ 'ਚ ਪਾਤਾ ਵੀ ਵਾਹੀ ਜਿਹੜੀ ਹੈ ਇੱਕ ਜ਼ਰੂਰੀ ਹੈ, ਇਹ ਇੱਕ ਪਿਤਾ ਪੁਰਖੀ ਗੇਮ ਹੈ, ਕਿਉਂਕਿ ਸੌ ਸਾਲ ਚੱਲਣਾ ਬਾਗ। ਇਸ ਕਰਕੇ ਸਾਨੂੰ ਸ਼ੌਂਕ ਹੈ। ਪੈਸੇ ਤੇ ਪੈਸੇ ਆਉਣ ਜਾਣ ਨੇ, ਕਈ ਵਾਰੀ ਕੁਦਰਤ ਐਸਾ ਕਰਦੀ, ਕਈ ਵਾਰੀ ਪਿਛਲੇ ਦੋ ਸਾਲਾਂ 'ਚ ਕੁਝ ਵੀ ਨਹੀਂ ਲੱਭਿਆ।
ਰੂਹ ਜੁੜੀ ਹੋਈ ਹੈ।
ਰੂਹ ਜੁੜੀ ਹੋਈ ਹੈ। ਵੇਖੋ ਇੱਥੇ ਆਏ ਆ, ਸਾਡਾ ਮਨ ਖੁਸ਼ ਹੁੰਦਾ, ਨਾਲ ਹੀ ਮੇਰਾ ਨਾਲ ਘਰ ਬਣ ਡਿਆ ਹੁਣ। ਇੱਥੇ ਰੂਹਾਂ ਇੱਥੇ ਰੂਹਾਂ ਨੇ, ਇਹ ਵਧੀਆ। ਤੁਸੀਂ ਆਇਆ, ਤੁਹਾਡਾ ਕਿੰਨਾ ਮਨ ਖੁਸ਼ ਹੋਇਆ। ਇਹ ਵੀ ਗੱਲਾਂ ਕਰ, ਬੂਟੇ ਵੀ ਗੱਲਾਂ ਕਰਦੇ ਨੇ, ਬੂਟੇ ਵੀ ਗੱਲਾਂ ਕਰਦੇ ਨੇ। ਇਹ ਪਰਮਾਤਮਾ ਦੀ ਦੇਣ ਹੈ, ਸਾਰਿਆਂ ਨੂੰ ਨਹੀਂ ਮਿਲਦਾ ਕੰਮ ਇਹ। ਇਹ ਮਨੋਂ ਉੱਠੇ ਤੇ ਫੇਰ ਹੀ ਇਹ ਗੱਲ ਬਣਦੀ ਹੈ। ਤੁਸੀਂ ਅੱਗੇ ਜਾ ਕੇ ਵੇਖੋ, ਸਾਰੇ ਲੀਚੀ ਦੇ ਬਾਗ ਨੇ ਇੱਧਰ, ਇਹ ਤਾਂ ਤੁਹਾਨੂੰ ਬਾਗ ਹੀ ਬਾਗ ਲੱਗਣ ਲੱਭਣਗੇ।
ਕੀ ਕਹਿੰਦੇ ਸੀ ਜਦੋਂ ਤੁਸੀਂ ਛੋਟੇ ਸੀ, ਦਾਦਾ ਜੀ ਕਿਹੜੀ ਕਹਾਣੀਆਂ ਸੁਣਾਉਂਦੇ ਸੀ?
ਹਾਂਜੀ,
ਪਾਕਿਸਤਾਨ ਦੀ ਕੋਈ ਕੋਈ ਅਜਿਹੀ ਗੱਲ ਸੁਣਾਈ ਹੋਵੇ ਜਿਹੜੀ ਅੱਜ ਵੀ ਤੁਸੀਂ ਅਗਰ ਆਪਣੇ ਬਾਗ ਦੇ ਵਿੱਚ ਘੁੰਮਦੇ ਤਾਂ ਉਹ ਗੱਲਾਂ ਯਾਦ ਆਉਂਦੀਆਂ ਹੋਣ?
ਬਸ ਇਹੋ ਕਹਿੰਦੇ ਸੀ ਵੀ ਬਾਗ ਦੇ ਵਿੱਚ ਤੁਸੀਂ ਬੂਟਾ ਲਾਉਣਾ ਤਾਂ ਬੂਟਿਆਂ ਨੂੰ ਪਿਆਰ ਕਰਨਾ, ਤੇ ਜਿਹੜਾ ਤੁਹਾਡੇ ਬਾਗ 'ਚ ਕੋਈ ਆ ਗਿਆ ਉਹਨੂੰ ਕਿਸੇ ਨੂੰ ਮੋੜਨਾ ਨਹੀਂ। ਠੀਕ ਹੈ। ਅਸੀਂ ਨਾਲ ਆਉਣਾ, ਛੋਟੇ ਹੁੰਦੇ ਸੀ ਤੇ ਤੁਹਾਨੂੰ ਗੱਲ ਸੁਣਾਈ ਤਾਂ ਜਾਂਦੇ ਤੇ ਉੱਥੋਂ ਸਾਰਾ ਇੱਧਰ ਨੂੰ, ਤੇ ਉਹਨਾਂ ਨੇ ਨਾ ਕੋਈ ਪੱਠੇ ਵੱਢਣ ਡਿਆ ਤੇ ਬੰਨਾ ਮੁੜ ਜਾਣਾ, ਤੇ ਅਸੀਂ ਪੁੱਛਣਾ ਕਿਉਂ, ਕਹਿੰਦੇ ਡਿਸਟਰਬ ਹੋਏਗਾ। ਇਸ ਕਰਕੇ ਸਾਡੇ ਪਰਿਵਾਰ ਦੀ ਸੋਚ ਹੋਰ ਹੈ ਵੀ ਕਿਸੇ ਦਾ ਮਨ ਨਾ ਦੁਖਾਓ ਤੇ ਪਰਮਾਤਮਾ ਤੁਹਾਡੇ ਆਪੇ ਆਪ ਆਪੇ ਆਉਂਦਾ। ਉਹਨਾਂ ਦੀ ਸੀ ਵੀ ਪੜ੍ਹਾਈ ਵੱਲ ਧਿਆਨ ਦਿਆ, ਪੈਲੀਆਂ ਵਾਲੇ ਪਾਸੇ ਧਿਆਨ ਨਾ ਦਿਆ ਜੇ। ਐਜੂਕੇਸ਼ਨ ਹੋਏਗੀ ਤੇ ਤੁਸੀਂ ਸਭ ਕੁ ਰੋਟੀ ਖਾ ਸਕਦੇ, ਜੇ ਤੁਸੀਂ ਐਜੂਕੇਸ਼ਨ ਨਾ ਲਈ ਤੇ ਤੁਸੀਂ ਨਹੀਂ ਕਰ ਸਕਦੇ। ਸਾਰੇ ਸਾਡਾ ਪਰਿਵਾਰ ਸਾਰਾ ਐਜੂਕੇਸ਼ਨਿਸਟ ਹੈ।
ਦਾਦਾ ਜੀ ਜਿਵੇਂ ਤੁਹਾਡੇ ਸਰਦਾਰ ਸਾਹਿਬ ਬਾਗਾਂ ਵਾਲੇ ਜਾਣੇ ਜਾਂਦੇ ਸੀ, ਹੁਣ ਕੀ ਇਸ ਕਿਉਂਕਿ ਉਹ ਪਾਕਿਸਤਾਨ ਸੀ, ਹੁਣ ਭਾਰਤ ਵਾਲੇ ਹਿੱਸੇ 'ਚ ਤੁਹਾਨੂੰ ਲੋਕ ਕਿਹੜੇ ਨਾਂ ਤੋਂ ਜਾਣਦੇ?
ਮੈਨੂੰ ਕਈ ਵਾਰੀ ਮੈਨੂੰ ਲੀਚੀਆਂ ਲੀਚੀ ਕਿੰਗ ਲੀਚੀ ਕਿੰਗ ਵੀ ਕਹਿ ਦਿੰਦੇ ਨੇ। ਮੈਨੂੰ ਆ ਪਿਛਲੇ ਦਸੰਬਰ ਦੇ ਵਿੱਚ ਮਿਲੇਨੀਅਮ ਅਵਾਰਡ ਆਫ ਫਾਰਮਰ ਮਿਲਿਆ ਗਵਰਨਮੈਂਟ ਤੋਂ, ਕ੍ਰਿਸ਼ੀ ਜਾਗਰਣ ਵੱਲੋਂ, ਆਪਣੇ ਮਾਣਯੋਗ ਮੰਤਰੀ ਜੀ, ਆਪਣੇ ਆਵਾਜਾਈ ਮੰਤਰੀ ਉਹ- ਇਹਨੇ- ਉਹਨਾਂ ਨੇ ਦਿੱਤਾ ਮੈਨੂੰ ਜੀ।
ਹੁਣ ਅ, ਪਠਾਨਕੋਟ ਦੇ ਵਿੱਚ ਵੀ ਅਸੀਂ ਈਵਨ ਕੁਝ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੀ ਇੱਕ ਤਾਰੀਫ ਕੀਤੀ ਹੈ ਕਿ ਪਠਾਨਕੋਟ, ਗੁਰਦਾਸਪੁਰ, ਇਹਨਾਂ ਇਲਾਕਿਆਂ ਦੀ ਲੀਚੀ ਹੁਣ ਵਿਦੇਸ਼ਾਂ ਵਿੱਚ ਵੀ ਧੂਮ ਮਚਾ ਰਹੀ ਹੈ, ਕਿ ਤੁਹਾਡੇ ਬਾਗ ਦੀ ਲੀਚੀ ਵੀ ਜਿਹੜੇ ਲੋਕ ਹੈ ਵਿਦੇਸ਼ਾਂ ਵਿੱਚ ਬੈਠੇ ਸਵਾਦ ਚੱਖਣਗੇ?
ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ, ਮੈਂ ਵੀ ਜਿਹੜੀ ਤੁਹਾਡੀ ਪਠਾਨਕੋਟ ਲੀਚੀ ਸਟੇਟ ਬਣੀ, ਉਹਦਾ ਮੈਂ ਹੀ ਮੈਂਬਰ ਹਾਂ। ਲਾਸਟ ਈਅਰ ਸਾਡਾ ਉੱਥੇ ਫੰਕਸ਼ਨ ਆਇਆ, ਉੱਥੇ ਸਾਨੂੰ ਅਜੇ ਵਧੀਆ ਵੈਰਾਈਟੀ ਦੇ ਤੌਰ ਤੇ, ਵਧੀਆ ਬਾਗ ਦੇ ਤੌਰ ਤੇ ਮੈਨੂੰ ਸਨਮਾਨਿਤ ਕੀਤਾ ਗਿਆ ਸੀ ਤੇ ਉਹਨਾਂ ਉਹ ਉਹਨਾਂ ਨੇ ਆਪਣੇ ਤਰੀਕੇ ਅਡਾਪਟ ਕੀਤੇ ਨੇ। ਇਸ ਤੋਂ ਅਗਲੀ ਵਾਰ ਅਸੀਂ ਵੀ ਟਰਾਈ ਕਰਾਂਗੇ ਕਿ ਅਸੀਂ ਵੀ ਗੁਰਦਾਸਪੁਰ ਦੀ ਲੀਚੀ ਘੱਲੀਏ, ਕਿਉਂਕਿ ਉੱਥੇ ਮਿਸਟਰ ਡਡਵਾਲ ਨੇ ਜਾਂ ਦੂਸਰੇ ਨੇ, ਉਹਨਾਂ ਨੂੰ ਤਜਰਬਾ ਸਾਡੇ ਨਾਲੋਂ ਜ਼ਿਆਦਾ ਹੈ। ਅਸੀਂ ਉਹਨਾਂ ਦੀ ਉਹਨਾਂ ਕੋਲ ਪੁੱਛ ਕੇ ਅਸੀਂ ਵੀ ਭੇਜਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪ੍ਰੋਫਿਟ ਆ ਜੇ। ਇਹ ਹੌਲੀ ਹੌਲੀ ਸਾਰਾ ਹੋਏਗਾ, ਕਿਉਂਕਿ ਸਾਨੂੰ ਆਪਣੀ ਪਹਿਲਾਂ ਫਰੂਟ ਨੂੰ ਵੀ ਉਸ ਲੈਵਲ ਤੇ ਲਿਆਉਣਾ ਪਏਗਾ, ਸਪਰੇਵਾਂ ਦਾ ਰਿਆ- ਧਿਆਨ ਰੱਖਣਾ ਪਏਗਾ, ਖਾਦਾਂ ਦਾ ਧਿਆਨ ਰੱਖੋ, ਕਿਉਂਕਿ ਫਰੂਟ ਇੱਕ ਵਾਰੀ ਸਾਡਾ ਰਿਜੈਕਟ ਹੋ ਗਿਆ, ਇੱਕ ਵਾਰੀ ਨਾ ਰਿਜੈਕਟ ਹੋ ਗਿਆ ਤਾਂ ਫਿਰ ਤੁਸੀਂ ਸਰਵਾਈਵ ਨਹੀਂ ਕਰ ਸਕਦੇ, ਫਿਰ ਤੁਹਾਡੇ ਲਈ। ਇਸ ਕਰਕੇ ਸਾਨੂੰ ਬੜਾ ਸੋਚ ਕੇ ਸਮਝ ਕੇ ਸਾਰਾ ਤਰੀਕੇ ਨਾਲ ਇਹ ਭੇਜਣੇ ਪੈਣਗੇ।
ਵਪਾਰੀ ਬਾਹਰੋਂ ਆ ਕੇ ਬੈਠ ਜਾਂਦੇ ਆ, ਉਹੀ ਸਭ ਦੇਖ ਰੇਖ ਕਰਦੇ ਆ। ਅਸੀਂ ਤੁਹਾਨੂੰ ਦੇਖਿਆ ਕਿ ਤੁਸੀਂ ਆਪ ਬਾਗ ਦੇ ਵਿੱਚ ਵਿਚਰਦੇ ਹੋ, ਆਪ ਧਿਆਨ ਰੱਖਦੇ ਹੋ ਸਾਰੀਆਂ ਚੀਜ਼ਾਂ ਦਾ। ਉਹ ਕਿ ਜਿਹੜਾ ਪਿਛੋਕੜ ਚੱਲਦਾ ਆ ਰਿਹਾ, ਉਹ ਇੱਕ ਮੋਹ ਵੀ ਕਹਿ ਸਕਦੇ ਹਾਂ ਕਿ ਉਹ ਮੋਹ ਵੀ ਹੈਗਾ।
ਇਹ ਮੋਹ ਹੀ ਹੈ ਜੀ ਇੱਕ। ਵੇਖੋ, ਉਹ ਸਾਡੇ ਫਾਦਰ ਸਾਹਿਬ ਸਨ, ਉਹ ਚਲੇ ਗਏ ਦੁਨੀਆ ਤੋਂ, ਚਾਚਾ ਜੀ ਚਲੇ ਗਏ, ਬਾਪੂ ਜੀ। ਉਹ ਕਹਿੰਦੇ ਆ ਵੀ ਜਦੋਂ ਸਪਰੇਅ ਹੋਣੀ ਹੈ ਸਮਝੌਤਾ ਨਹੀਂ ਕਰਨਾ, ਖਾਦ ਪਾਉਣੀ ਉਦੋਂ ਤੁਸੀਂ ਉੱਥੇ ਹੋਣਾ, ਕਿਉਂਕਿ ਖਾਦ ਪਾਉਣੀ ਹੈ ਧਿਆਨ ਰੱਖਣਾ, ਸਪਰੇਅ ਕਰਨੀ ਹੈ ਧਿਆਨ ਰੱਖਣਾ। ਕੋਈ ਜਿਹੜੀ ਦਵਾਈ ਹੈ, ਜੇ ਯੂਨੀਵਰਸਿਟੀ ਕਹਿੰਦੀ ਹੈ ਜਾਂ ਹਾਰਟੀਕਲਚਰ ਕਹਿੰਦਾ ਜਾਂ ਹੋਰ ਕੋਈ ਕਹਿੰਦਾ, ਉਹਦੀ ਰਾਇ ਨਾ ਪਾਉਣੀ, ਆਪਣੀ ਮਰਜ਼ੀ ਨਾਲ ਹੀ ਕੋਈ ਸਪਰੇਅ ਨਹੀਂ ਕਰਨੀ। ਇਹ ਜ਼ਮੀਨ ਟੈਸਟ ਹੋਣੀ ਹੈ ਜੀ ਕਰਾਈ, ਹੁਣ ਉਹ ਆਏਗਾ ਕੀ ਕਰਨੀ, ਖਾਦ ਪਾਉਣੀ ਹੈ ਕਿੰਨੀ ਨਹੀਂ। ਇਹਦੇ ਵਾਸਤੇ ਸਾਨੂੰ ਧਿਆਨ ਦੇਣਾ ਪਏਗਾ। ਜੇ ਅਸੀਂ ਪੰਜ ਦਿਨ ਧਿਆਨ ਦਿਆਂਗੇ ਨਾ, ਦੂਰ ਇੱਕ ਦਿਨ ਸਪਰੇਅ ਹੋ ਜਾਂਦੀ ਹੈ ਦਸ ਏਕੜ ਨੂੰ, ਚੌਂ ਪੰਜਾਂ ਦਿਨ ਖਾਦ ਪੈ ਜਾਂਦੀ ਹੈ, ਕਿਉਂ ਨਾ ਕੰਮ ਕਰਾਂਗੇ ਆਪਾਂ? ਇਹ ਵੀ ਸਾਡੀ ਇੰਡਸਟਰੀ ਹੈ। ਜੇ ਆਪਾਂ ਇਹਨੂੰ
ਅੱਜ ਵੀ ਅਹ, ਕੁਝ ਨੌਜਵਾਨ ਇਸ ਕਿੱਤੇ ਨੂੰ ਛੱਡਦੇ ਪਏ ਆ, ਵਿਦੇਸ਼ਾਂ ਵੱਲ ਰੁਖ ਕਰਦੇ ਪਏ ਆ, ਕੁਝ ਕਹਿਣਾ ਚਾਹੁੰਦੇ ਹੋ?
ਵੇਖੋ, ਉਹ ਤੇ ਵੇਖੋ ਨਹੀਂ ਜਾਣਾ ਚਾਹੀਦਾ। ਜਿਹਦੀ ਇੱਥੇ ਹੈਗੀ ਹੈ ਉੱਥੇ ਜਾ ਕੇ ਵੀ, ਚਲੋ ਮੈਨੂੰ ਵੀ ਤਾਂ ਬਾਹਰ ਦਾ ਤਜਰਬਾ ਹੈ, ਸਾਡੇ ਵੀ ਉੱਥੇ ਬਲੂਬੇਰੀ ਦੇ ਬਾਗ ਨੇ, ਸੋ ਮੈਨੂੰ ਵੀ ਤਜਰਬਾ ਹੈ। ਜਿੰਨਾ ਕੰਮ ਉੱਥੇ ਕਰਨਾ ਅਸੀਂ ਇੱਥੇ ਕਰੀਏ, ਅਸੀਂ ਰੋਟੀ ਖਾ ਸਕਦੇ ਹਾਂ, ਇੱਥੇ ਕੋਈ ਪ੍ਰੋਬਲਮ ਕੋਈ ਨਹੀਂ। ਸਿਰਫ ਸਾਨੂੰ ਸ਼- ਆਪਣੀ ਸ਼ਰਮ ਜਿਹੜੀ ਉਹ ਮਾਰਨੀ ਪਏਗੀ, ਈਗੋ ਮਾਰਨੀ ਪਏਗੀ, ਫਿਰ ਅਸੀਂ ਕਾਮਯਾਬ ਹੋਵਾਂਗੇ। ਜੇ ਆਪਾਂ ਕਹੀਏ ਵੀ ਅਸੀਂ ਕਰੀਏ ਵੀ ਕੱਖ ਨਾ ਤੇ ਗੱਲ ਨਹੀਂ ਬਣਦੀ। ਤੁਸੀਂ ਮੈਨੂੰ ਕਿਸੇ ਵੇਲੇ ਆ ਕੇ ਕੰਮ ਕਰਦੇ ਆਂ ਵੇਖ ਸਕਦੇ ਹੋ, ਕਰਨਾ ਬਕਾਇਦਾ ਕੰਮ ਕਰ।
ਇਹ ਸਨ ਸਾਡੇ ਨਾਲ ਅ, ਪਾਕਿਸਤਾਨ ਦੇ ਮਸ਼ਹੂਰ ਸਰਦਾਰ ਜੀ ਬਾਗਾਂ ਦੇ ਜਿਹੜੇ ਅ, ਉਹਨਾਂ ਦੀ ਪੀੜ੍ਹੀ ਦੇ ਸਦੱਸਿਆ, ਜਿਨ੍ਹਾਂ ਨੇ ਅ, ਬਹੁਤ ਵਧੀਆ ਦੱਸਿਆ ਕਿ ਕਿਵੇਂ ਰੁੱਖਾਂ ਦੇ ਨਾਲ ਉਹਨਾਂ ਦੀ ਪ੍ਰੀਤ ਬੱਝੀ ਹੁੰਦੀ ਹੈ, ਕਿਵੇਂ ਉਹ ਅੱਜ ਵੀ ਜਿਹੜੇ ਆਪਣੇ ਪੁਰਖਾਂ ਨੂੰ ਇਹਨਾਂ ਰੁੱਖਾਂ ਦੇ ਵਿੱਚ ਯਾਦ ਕਰਦੇ ਆ ਅਤੇ ਆਪ ਹੀ ਉਹ ਇਹਨਾਂ ਬਾਗਾਂ ਦੀ ਸਾਂਭ ਸੰਭਾਲ ਕਰਦੇ ਆ। ਗੁਰਦਾਸਪੁਰ ਤੋਂ ਜਤਿਨ ਸ਼ਰਮਾ, news eighteen punjab.